ਕਿਸਾਨ ਮੋਰਚਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ। ਬੱਚਾ ਬੱਚੀ ਜੋੜ ਦਿਆਂਗੇ, ਬੱਚਾ ਬੱਚੀ ਜੋੜ ਦਿਆਂਗੇ। ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਲੋਕ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੰਕਾਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ।
ਲੋਕਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਆਗੂਆਂ ਦੀ ਗ੍ਰਿਫਤਾਰੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ
ਅੜੀ ਮਾੜੀ ਉੱਥੇ ਤੱਕ ਛੱਡਿਆ, ਮਾੜਾ ਜਿਹਾ ਛੱਡੇ ਇੱਧਰ। ਚੱਲ।
ਚੱਲ, ਅਸੀਂ ਵੀ ਦੇਖਣ ਦੇ ਮਾਰੀ ਆਏ ਆ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਦੀ ਹੰਕਾਰੀ ਸਰਕਾਰ ਮੁਰਦਾਬਾਦ। ਲੋਕਾਂ ਤੇ ਅਤਿਆਚਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਆਗੂ ਨੂੰ ਗ੍ਰਿਫਤਾਰ ਕਰਾਉਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਭਗਵੰਤ ਮੁਰਦਾਬਾਦ। ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਲੋਕ ਏਕਤਾ ਜਿੰਦਾਬਾਦ। ਜਿੰਨਾ ਤੁਸੀਂ
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੱਲਾ ਕੱਲਾ ਮਾਰ ਨਾ ਖਾਓ, ਕੱਲਾ ਕੱਲਾ ਮਾਰ ਨਾ ਖਾਓ। ਸੰਯੁਕਤ ਮੋਰਚਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ। ਭਾਰਤ ਦੇ ਕਿਰਤੀ ਲੋਕੋ, ਇੱਕ ਹੋ ਜਾਓ। ਭਾਰਤ ਦੇ ਕਿਰਤੀ ਲੋਕੋ, ਇੱਕ ਹੋ ਜਾਓ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੀਟਿੰਗ ਛੱਡ ਕੇ ਭੱਜਣਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੀਟਿੰਗ ਛੱਡ ਕੇ ਭੱਜਣਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ। ਪੰਜਾਬ ਸਰਕਾਰ ਮੁਰਦਾਬਾਦ। ਹੰਕਾਰਿਆ ਹੋਇਆ ਮੁੱਖ ਮੰਤਰੀ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਓ ਭਾਈ ਮੋੜ, ਕਿੱਥੇ ਲਾ ਲਈ ਵਿਚਾਲੇ ਯਾਰ ਤੈਂ? ਮੋੜ, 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 ਮੇਰੇ ਬੱਚੇ ਮੋੜ ਲਾ, ਮੋੜ ਲਾ, ਸ਼ੇਰ ਬਣ ਕੇ ਮੋੜ ਲਾ। ਮੋੜ ਲਾ, ਸਾਈਡ ਤੇ ਕਰ। ਖੜੋ ਭਾਈ, ਖੜੋ, ਆਰਾਮ ਨਾਲ ਖੜੋ। ਨਾਅਰੇ ਪੂਰੇ ਜ਼ੋਰ ਨਾਲ ਲਾਓ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ। ਗੱਲਬਾਤ ਛੱਡ ਕੇ ਬਚਾਇਆ ਭੱਜਣਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਦੇ ਵਿੱਚ ਦਹਿਸ਼ਤ ਪਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ। ਸੰਗਰੂਰ ਦਾ ਐਸਐਸਪੀ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਵਾਅਦੇ ਕਰਕੇ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਕੱਲਾ ਕੱਲਾ ਮਾਰ ਨਾ ਖਾਓ, ਕੱਲਾ ਕੱਲਾ ਮਾਰ ਨਾ ਖਾਓ।
ਹੰਕਾਰਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਲੋਕਾਂ ਨਾਲ ਧੋਖਾ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹੌਲੀ ਰੱਖ ਬਾਈ, ਹੌਲੀ।
ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲੀ ਮੁੱਖ ਮੰਤਰੀ ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਹੰਕਾਰਿਆ ਹੋਇਆ ਮੁੱਖ ਮੰਤਰੀ ਭਗਵੰਤ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕਿਸਾਨ ਆਗੂ ਨੂੰ ਗ੍ਰਿਫਤਾਰ ਕਰਾਉਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਦਿਖਾਓ, ਕੱਲੇ ਕੱਲੇ ਮਾਰ ਦਿਖਾਓ। ਬੱਚਾ ਬੱਚੀ ਚੋਕ ਦਿਆਂਗੇ, ਬੱਚਾ ਬੱਚੀ ਚੋਕ ਦਿਆਂਗੇ। ਹੰਕਾਰਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਾਉਣ ਵਾਲਾ ਮੁੱਖ ਮੰਤਰੀ ਭਗਵੰਤ ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕਿਸਾਨ ਆਗੂਆਂ ਤੇ ਪਰਚੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਦਿਖਾਓ, ਕੱਲੇ ਕੱਲੇ ਮਾਰ ਦਿਖਾਓ। ਬੱਚਾ ਬੱਚੀ ਠੋਕ ਦਿਆਂਗੇ, ਬੱਚਾ ਬੱਚੀ ਠੋਕ ਦਿਆਂਗੇ। ਲੋਕ ਏਕਤਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਹੰਕਾਰਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਹੰਕਾਰੀ ਹੋਈ ਪੰਜਾਬ ਦੀ ਸਰਕਾਰ ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਹੰਕਾਰਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕਿਸਾਨ ਆਗੂਆਂ ਨੂੰ ਅਰੈਸਟ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਬੱਚਾ ਬੱਚੀ ਠੋਕ ਦਿਆਂਗੇ, ਬੱਚਾ ਬੱਚੀ ਠੋਕ ਦਿਆਂਗੇ। ਹੰਕਾਰਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਹੰਕਾਰਿਆ ਹੋਇਆ ਮੁੱਖ ਮੰਤਰੀ ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸਾਰੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਆਗੂਆਂ ਤੇ ਪਰਚੇ ਕਰਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?
ਕੱਲਾ ਕੱਲਾ ਮਾਰ ਨਾ ਖਾਓ, ਕੱਲਾ ਕੱਲਾ ਮਾਰ ਨਾ ਖਾਓ। ਲੋਕ ਏਕਤਾ ਜਿੰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਪੰਜਾਬ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਆਗੂਆਂ ਦੀ ਗ੍ਰਿਫਤਾਰੀ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਕਿਸਾਨ ਆਗੂਆਂ ਦੀ ਗ੍ਰਿਫਤਾਰੀ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ। ਪੰਜਾਬ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣਾਉਣ ਲਈ ਪੰਜਾਬ ਦੀ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕੱਲਾ ਕੱਲਾ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ? ਕਿਸਾਨ ਆਗੂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਸੰਗਰੂਰ ਜੇਲ੍ਹ ਐਸਐਸਪੀ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਵਾਅਦੇ ਕਰਕੇ ਭੱਜਣਾ ਮੁੱਖ ਮੰਤਰੀ ਮੁਰਦਾਬਾਦ। ਗੱਲਬਾਤ ਕਰਕੇ ਵਿਚਾਲੋਂ ਭੱਜਣਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ। ਮੁਰਦਾਬਾਦ। ਮੀਟਿੰਗ ਵਿਚਾਲੋਂ ਛੱਡ ਕੇ ਭੱਜਣਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਆਗੂ ਨੂੰ ਗ੍ਰਿਫਤਾਰ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ। ਸੰਗਰੂਰ ਦਾ ਐਸਐਸਪੀ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਰੁਕੋ ਸਾਰੇ, ਸਾਰੇ ਰੁਕੋ, ਆਪਣੇ ਆਗੂ ਗੱਲ ਕਰ ਰਹੇ, ਰੁਕ ਜਾ ਇੱਥੇ। ਸਾਰੇ ਸਾਥੀ ਰੁਕ ਜਾ ਇੱਥੇ, ਕੋਈ ਵੀ ਆਗੂ ਬੰਦਾ ਗਾਹਾਂ ਨਾ ਜਾਵੇ। ਸਾਰੇ ਮੰਜੇ ਆ ਕੇ ਖੜੋ। ਆ ਪਿੱਛੇ ਮੁੜੋ ਭਲੇ, ਪਿੱਛੇ ਮੁੜੋ ਗੱਡੀ ਤੋਂ।
ਪਹਿਲੇ ਪਾਸੋਂ ਅੰਦਰ ਬੈਠੋ ਆ ਕੇ। ਆਪਾਂ ਸੜਕ ਨਹੀਂ ਜਾਮ ਕਰਨੀ, ਸੜਕ ਪ੍ਰਸ਼ਾਸਨ ਨੇ ਜਾਮ ਕੀਤੀ ਹੋਈ ਆ। ਇਸ ਕਰਕੇ ਆਪਾਂ ਸੜਕ ਨਹੀਂ ਜਾਮ ਕਰਨੀ, ਸੜਕ ਪ੍ਰਸ਼ਾਸਨ
ਨੇ ਜਾਮ ਕੀਤੀ ਹੋਈ ਆ। ਆਪਣੀ ਸੜਕ ਖਾਲੀ ਕਰੋ ਭਾਈ।
ਤਰੀਕੇ ਨਾਲ ਵੱਡੀ ਪੱਧਰ ਤੇ ਕਾਨੂੰਨ ਬਣ ਕੇ ਖੜਾ ਪ੍ਰਸ਼ਾਸਨ। ਇਸ ਕਰਕੇ ਵਲੰਟੀਅਰ ਭਰਾ ਇੱਥੇ ਖੜਨਗੇ, ਆਪਾਂ ਸੜਕ ਨਹੀਂ ਜਾਮ ਕਰਨੀ ਹੈ। ਸੜਕ ਇੱਥੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਾਮ ਕੀਤੀ ਆ। ਉਹ ਆਪਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਕਿ ਇਹ ਕਿਸਾਨ ਲੋਕਾਂ ਨੂੰ ਹੈਰਾਨ ਕਰਦੇ ਨੇ। ਆ ਸਾਡੇ ਭਰਾ ਨੇ ਜਿਹੜੇ ਪੁਲਿਸ ਮੁਲਾਜ਼ਮ 3 ਦਿਨਾਂ ਤੋਂ ਬੰਨ੍ਹੇ ਨੇ, ਜਿਹੜੀ 3 ਦਿਨਾਂ ਤੋਂ ਬੰਨ੍ਹ ਕੇ ਛਾਪੇਮਾਰੀਆਂ ਕਰਵਾਈਆਂ ਜਾ ਰਹੀਆਂ ਨੇ। ਬੇਨਤੀ ਆ ਕਿ ਭਰਾਵੋ, ਸ਼ਾਂਤਮਈ ਤਰੀਕੇ ਨਾਲ ਜਾਬਤੇ ਦੇ ਵਿੱਚ ਬੈਠੋ। ਜਿਹੜੇ ਸਾਡੇ ਭਰਾ ਨੇ ਪੁਲਿਸ ਵਾਲੇ, ਜਾਣੀ ਪਰਸੋਂ ਦੇ ਬੰਨ੍ਹੇ ਨੇ 3 ਤਰੀਕ ਦੇ, ਰਾਤਾਂ ਨੂੰ ਰੇਡਾਂ ਕਰਵਾ ਕੇ, ਇਸ ਕਰਕੇ ਇਹ ਵੀ ਆਪਣੇ ਘਰਾਂ 'ਚੋਂ ਹੀ ਨੇ। ਆਪਣਾ ਕਿਸੇ ਨੂੰ ਹੈਰਾਨ ਕਰਨ ਦਾ ਪ੍ਰੋਗਰਾਮ ਨਹੀਂ ਹੈ। ਆਪਣਾ ਤਾਂ ਇਹ ਆ ਵੀ ਜਾਬਤੇ 'ਚ ਸਾਈਡ ਦੇ ਉੱਤੇ ਆਪਾਂ ਸਾਈਡ ਤੇ ਬੈਠੇ ਆ, ਪਹਿਲੀ ਸੜਕ ਆਪਾਂ ਖੁੱਲ੍ਹੀ ਰੱਖੀ ਆ। ਇਸ ਕਰਕੇ ਜੇ ਰੋਕਿਆ, ਰਾਹ ਰੋਕਿਆ ਹੋਇਆ ਤਾਂ ਪ੍ਰਸ਼ਾਸਨ ਨੇ ਰੋਕਿਆ ਹੋਇਆ। ਇਸ ਕਰਕੇ ਅਪੀਲ ਆ ਤੁਹਾਨੂੰ ਸਾਰੇ ਭਰਾਵਾਂ ਨੂੰ ਕਿ ਬੈਠੋ। ਚਲਾਓ ਪ੍ਰਧਾਨ ਜੀ ਪ੍ਰੋਗਰਾਮ।
ਸਾਰੇ ਭਰਾਵਾਂ ਨੂੰ ਬੇਨਤੀ ਆ ਭਰਾਵੋ, ਆਪਾਂ ਨੂੰ ਜਿਵੇਂ ਆਗੂ ਨੇ ਅਪੀਲ ਕੀਤੀ ਆ, ਆਪਾਂ ਜਾਬਤੇ ਦੇ ਵਿੱਚ ਬੈਠਣਾ ਹੈਗਾ, ਕਿਉਂਕਿ ਇੱਥੋਂ ਤੱਕ ਆਉਣ ਦੀ ਨੌਬਤ ਕਿਉਂ ਪਈ ਆ? ਆਪਾਂ ਮਾਰਚ ਕੀਤਾ ਹੈਗਾ ਕਿਉਂਕਿ ਆਪਣੇ ਆਗੂਆਂ ਦੀਆਂ ਗ੍ਰਿਫਤਾਰੀਆਂ ਪਾਈਆਂ ਨੇ। ਜਿਹੜੇ ਆਗੂਆਂ ਨੇ ਅੱਜ ਆਪਾਂ ਸ਼ਾਂਤਮਈ ਤਰੀਕੇ ਨਾਲ ਅਨਾਜ ਮੰਡੀ 'ਚ ਬੈਠੇ ਸੀਗੇ, ਇੱਕ ਪਾਸੇ ਪ੍ਰੋਗਰਾਮ ਕਰ ਰਹੇ ਸੀਗੇ ਚੰਡੀਗੜ੍ਹ ਜਾਣ ਦੀਆਂ ਤਿਆਰੀਆਂ, ਤੇ ਇਧਰੋਂ ਦੇਖ ਲਓ ਪ੍ਰਸ਼ਾਸਨ ਨੇ ਆਹ ਰੋਡ ਜਾਮ ਕੀਤਾ ਗਾ। ਆਪਾਂ ਇਸ ਸੰਬੰਧ 'ਚ ਦੋ ਚਾਰ ਨਾਅਰੇ ਲਾਉਣੇ ਨੇ। ਬਾਕੀ ਸਾਰੇ ਭਰਾ ਆਹ ਬਾਬਾ ਟੱਲਾ ਵਾਲੀ ਸਾਈਡ, ਡੇਰੇ ਵਾਲੀ ਸਾਈਡ ਆ ਕੇ ਬੈਠੋ। ਬਾਕੀ ਇੱਕ ਰਸਤਾ ਆਪਣੇ ਵੱਲੋਂ ਇੱਕ ਸਾਈਡ ਚੱਲਦੀ ਰਹੂਗੀ। ਹੁਣ ਦੋ ਕੁ ਨਾਅਰੇ ਲਾਉਣ ਤੋਂ ਬਾਅਦ ਮਾਈਕ ਅੱਗੇ ਲੈ ਕੇ।
ਬਿਲਕੁਲ, ਬਿਲਕੁਲ। ਜਿੱਦਾਂ ਜੇ ਗੱਲ ਕੀਤੀ ਜਾਵੇ ਰੁਚੀ, ਇੱਥੇ ਜਿਹੜਾ ਮਾਹੌਲ ਹੈ ਕਿਉਂਕਿ
ਦੋ ਚਾਰ ਨਾਅਰੇ ਲਾਉਣੇ ਨੇ, ਫਿਰ ਆਪਣੇ ਨਾਲ ਆਪਣੇ ਸੂਬੇ ਦੇ ਮੀਤ ਪ੍ਰਧਾਨ ਨੇ ਜੰਤ ਸਿੰਘ ਭੁਟਾਲ, ਉਹ ਗੱਲਬਾਤ ਸਾਂਝੀ ਕਰਨਗੇ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੰਕਾਰਿਆ ਹੋਇਆ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੰਕਾਰਿਆ ਹੋਇਆ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂਆਂ ਨੂੰ ਅਰੈਸਟ ਕਰਵਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਲੇ ਕੱਲੇ ਮਾਰ ਦਿਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਦਿਖਾਓ।
ਇਕੱਠੇ ਹੋ ਕੇ
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ?
ਕਿ ਆਪਾਂ ਸੜਕ ਦੇ ਉੱਤੇ ਵੀ ਨਹੀਂ ਸੀ ਆਉਣਾ ਚਾਹੁੰਦੇ। ਆਪਾਂ ਮੰਡੀ ਦੇ ਵਿੱਚ ਬੈਠੇ ਸੀ ਇਹ ਸਮਝ ਕੇ ਵੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ, ਉਹਨੂੰ ਆਪਾਂ ਲਾਗੂ ਕਰਾਂਗੇ। ਪਰ ਸਿਤਮ ਦੀ ਗੱਲ ਇਹ ਹੈ ਕਿ ਸੜਕਾਂ ਅਸੀਂ ਨਹੀਂ ਰੋਕੀਆਂ, ਸੜਕਾਂ ਇੱਥੋਂ ਦੇ ਪ੍ਰਸ਼ਾਸਨ ਨੇ ਰੋਕੀਆਂ ਨੇ। ਪਰ ਰੋਕੀਆਂ ਕਾਹਦੇ ਲਈ ਨੇ? ਇਹ ਇਸ ਕਰਕੇ ਰੋਕੀਆਂ ਨੇ ਤਾਂ ਕਿ ਲੋਕਾਂ ਨੂੰ ਬਦਨਾਮ ਕਰਨ ਲੋਕਾਂ 'ਚ ਕਿ ਕਿਸਾਨ ਦੂਜੇ ਦਿਨ ਜਦ ਵੀ ਜੀ ਕਰਦਾ ਹੈ, ਉਦੋਂ ਸੜਕਾਂ ਤੇ ਆ ਕੇ ਬਹਿ ਜਾਂਦਾ ਹੈ। ਇਹ ਉਹਨੂੰ ਐਂ ਲੱਗਦਾ ਹੈ ਵੀ ਸ਼ਾਇਦ ਮੈਂ ਸਦਾ ਹੀ ਇਸ ਗੱਦੀ ਤੇ ਬਣਿਆ ਰਹੂੰਗਾ। ਪਰ ਬਾਦਲ ਕਿਆਂ ਨੂੰ ਪੁੱਛ ਲੈ, ਜਿਹੜੇ ਕਹਿੰਦੇ ਸੀ 25 ਸਾਲ ਮੈਂ ਗੱਦੀ ਦੇ ਉੱਤੇ ਰਹੂੰਗਾ, ਕਿਉਂਕਿ ਇਹ ਪੰਜਾਬ ਦੇ ਲੋਕ ਹੈ, ਇਹ ਅਣਖੀ ਲੋਕ ਹੈ। ਇਹ ਇਸ ਜ਼ਬਰ ਦੇ ਨਾਲ, ਇਸ ਜ਼ੁਲਮ ਦੇ ਨਾਲ, ਇਹ ਪਹਿਲੀ ਸਰਕਾਰ ਨੇ ਨਹੀਂ ਕੀਤਾ, ਸਾਰੀਆਂ ਸਰਕਾਰਾਂ ਇਹ ਭਰਮ ਪਾਲਦੀਆਂ ਨੇ। ਇਸ ਕਰਕੇ ਭਰਾਵੋ, ਆਪਾਂ 7 ਦਿਨ ਦੇ ਲਈ ਆਏ ਆ। ਸਾਰੇ ਭਰਾਵਾਂ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਗੱਲ ਖਿਆਲ 'ਚ ਰੱਖਣੀ ਚਾਹੀਦੀ ਹੈ ਕਿ ਜਿਹੜੇ ਜ਼ਾਬਤੇ ਦਾ ਸਬੂਤ ਆਪਣੀ ਜਥੇਬੰਦੀ ਪਹਿਲਾਂ ਦਿੰਦੀ ਆਈ ਹੈ, ਉਸੇ ਜ਼ਾਬਤੇ ਦਾ ਸਬੂਤ ਦਿੰਦੀ ਹੈ। ਕਿ ਵਲੰਟੀਅਰ ਨੂੰ ਬੇਨਤੀ ਹੈ ਕਿ ਪਾਣੀ ਦੀ ਲੋੜ ਹੋਊਗੀ, ਪਾਣੀ ਭੈਣਾਂ ਨੂੰ ਪਿਲਾ ਦਿਓ। ਤੇ ਉਹ ਪਿਛਲੇ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਪਿੱਛੇ ਖੜੇ ਹੈ, ਉਹ ਸਾਰੇ ਬਹਿ ਜਾਣ, ਕਿਉਂਕਿ ਪ੍ਰੋਗਰਾਮ ਲੰਬਾ ਚੱਲੂਗਾ। ਆਪਾਂ ਸੜਕ ਨਹੀਂ ਰੋਕਣੀ, ਨਾ ਆਪਣਾ ਕੋਈ ਇਹੋ ਜਿਹਾ ਪ੍ਰੋਗਰਾਮ ਹੈ। ਆਪਣਾ ਪਹਿਲਾਂ ਹੀ ਪ੍ਰੋਗਰਾਮ ਲਿਖਿਆ ਹੋਇਆ ਹੈ ਕਿ ਸ਼ਾਂਤਮਈ ਰੱਖਣਾ ਹੈ, ਸ਼ਾਂਤਮਈ ਚਲਾਉਣਾ ਹੈ। ਇਸ